ਲੈ ਵੀ ਮਿੱਤਰੋ, ਵਿਆਹਾਂ ਦਾ ਟਾਈਮ ਆ ਬਈ, ਜਾਂ ਫਿਰ ਬਈ ਘਰ ਦੇ ਵਾਸਤੇ ਕਿਸੇ ਨੂੰ ਵੀ ਪਿਓਰ ਸੁੱਧ ਦਹੀਂ ਚਾਹੀਦੀ ਹੋਵੇ ਤਾਂ ਮਿੰਟੂ ਬਾਈ ਦੇਖ ਸਕਦੇ ਹੋਗੇ ਫੁੱਲ ਤਿਆਰੀ ਕਰੀ ਬੈਠਾਗਾ।
ਹਾਂਜੀ ਹਾਂਜੀ ਵੀਰੇ, ਆਹ ਦੇਖੋ ਜੀ, ਆਹ ਕਹਿੰਦੇ ਨੇ ਦਹੀਂ, ਆਹ ਦੁੱਧ ਦੀ ਦਹੀਂ ਆ।
ਕਿਉਂ ਬਈ ਮਿੰਟੂ? ਹਾਂ, ਹੂੰ
ਕਿਤੋਂ ਵੀ ਟੈਸਟ ਕਰਾ ਲਓ, ਜੇ ਸਾਡੇ ਕੋਲੇ ਆਓ, ਪਿਓਰ ਦਹੀਂ ਦਿੰਨੇ ਆ ਅਸੀਂ, ਸਪਰੇਟੇ ਦੀ ਦਹੀਂ ਨਹੀਂ ਹੈਗੀ, ਵਿੱਚ ਸਪਰੇਟੇ ਦੀ ਦਹੀਂ ਲੱਗਦੀ ਆ।
ਹੂੰ ਠੀਕ ਹੈ ਜੀ। ਹਾਂ,
ਅਸੀਂ ਤੁਹਾਨੂੰ ਦੁੱਧ ਦੀ ਦਹੀਂ ਦੇਵਾਂਗੇ ਸੱਤਰ ਰੁਪਏ ਕਿਲੋ ਪਿਓਰ।
ਪਿਓਰ ਜਮਾ ਸੱਤਰ ਰੁਪਏ ਕਿਲੋ।
ਜਿੱਥੇ ਹਾਂਜੀ ਹਾਂਜੀ, ਜਿਹੜਾ ਕਹਿੰਦੇ ਨੇ ਵੀ ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਆਉਂਦੇ, ਆਪਾਂ ਇਹ ਨਹੀਂ ਕਹਿੰਦੇ ਵੀ ਵਧੀਆ ਲੋ ਜੀ, ਲੋਕ ਲੈਣ ਦੇ ਚਾਹਵਾਨ ਹੈਗੇ ਨੇ।
ਹੂੰ ਹੂੰ ਹੈਗੇ ਨੇ।
ਨਾਰਾਜ਼ ਨਾਰਾਜ਼ ਤਾਂ ਉਦੋਂ ਹੁੰਦੀ ਆ ਜਦੋਂ ਉਹਨਾਂ ਨੂੰ ਚੀਜ਼ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਦਿੱਤੀ ਨਹੀਂ ਜਾਂਦੀ, ਠੱਗੀ ਮਾਰੀ ਜਾਂਦੀ ਆ।
ਹੂੰ ਦਿੱਤੀ ਨਹੀਂ ਜਾਂਦੀ। ਹਾਂ,
ਅਸੀਂ ਕਹਿਣਾ ਸਾਡੇ ਕੋਲੇ ਆਓ, ਚਾਹੇ ਸਾਤੋਂ ਚੀਜ਼ ਲੈ ਜਾਓ, ਪੈਸੇ ਬਾਅਦ ਚ ਦੇ ਲਿਓ, ਤੁਸੀਂ ਚੈੱਕ ਕਰ ਲਓ, ਸਾਨੂੰ ਫੇਰ ਪੈਸੇ ਦੇ ਦਿਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਲੈ ਵੀ ਮਿੱਤਰੋ, ਤੁਹਾਨੂੰ ਕਿੰਨੀ ਵੀ ਦਹੀਂ ਚਾਹੀਦੀ ਹੋਵੇ ਵਿਆਹ ਵਾਸਤੇ, ਘਰ ਵਾਸਤੇ।
ਆਹ ਦੇਖ ਲਓ ਦਹੀਂ ਵੀਰੇ, ਹਾਂ ਨਹੀਂ ਐ ਚਿੱਟਾ ਪਾਣੀ ਪਾਣੀ ਜਿਹਾ ਹੁੰਦਾ ਜਿਹੜਾ ਦਹੀਂ ਲਾਉਂਦੇ ਨੇ ਸਪਰੇਟੇ ਦਾ, ਦੁੱਧ ਆ, ਦੇਖ ਲਓ, ਕੋਈ ਮਰਜ਼ੀ ਆ ਕੇ ਚੈੱਕ ਕਰ ਸਕਦਾ ਆਪਣਾ।
ਹੂੰ ਹਾਂ, ਸਹੀ ਗੱਲ ਆ, ਗਾੜਾ ਗਾੜਾ ਪਿਆ ਨਾ ਪੂਰਾ। ਠੀਕ ਹੈ ਜੀ। ਕਿੱਥੇ ਆਈਏ ਬਾਈ ਮਿੰਟੂ ਜੇ ਕਿਸੇ ਨੇ ਆਉਣਾ ਹੋਵੇ?
ਜੇ ਬਾਈ ਕਿਸੇ ਨੇ ਵੱਡਾ ਆਰਡਰ, ਸਾਨੂੰ ਆਰਡਰ ਦੇ ਕੇ ਤੁਹਾਡਾ ਅਸੀਂ ਇੱਥੇ ਬਾਲੀਆਂ ਵੀ ਦੇ ਦਾਂਗੇ, ਨਹੀਂ ਆਪਣਾ ਸੰਗਰੂਰ ਢਿੱਲੋਂ ਕਿਸਾਨ ਡੈਰੀ ਤੇ ਸਾਡੇ ਕੋਲ ਉੱਥੇ ਆ ਜਾਓ, ਬੁੱਕ ਕਰਾ ਜਾਓ, ਜਿੱਥੇ ਕਹੋਗੇ ਉੱਥੇ ਤੁਹਾਡਾ ਪਹੁੰਚਾ ਵੀ ਦੇਵਾਂਗੇ ਨੇੜੇ ਤੇੜੇ।
ਹੂੰ ਹਾਂਜੀ। ਹੂੰ ਹੂੰ ਠੀਕ ਹੈ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਤੇ ਨੰਬਰ ਹੈਗਾ ਬਾਈ, ਤੁਸੀਂ ਕਾਲ ਕਰ ਸਕਦੇ ਹੋ ਮਿੰਟੂ ਬਾਈ ਨਾਲ।
ਹਾਂਜੀ।
ਧੰਨਵਾਦ ਜੀ।